ਦੋਸਤੋ, ਕੀ ਹਾਲ ਚਾਲ ਹੈ? ਮੈਂ ਤੁਹਾਡਾ ਆਪਣਾ ਵਿਜੇ ਸ਼ਰਮਾ। ਉਮੀਦ ਕਰਦਾ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਮਸਤੂਆਣਾ ਸਾਹਿਬ ਸਾਡਾ ਅਜੀਤ ਦਾ ਸਮਾਗਮ ਹੈ। ਮੇਰੇ ਨਾਲ ਨੇ ਕੁਲਤਾਰ ਸਿੰਘ ਤਾਰੀ ਜੀ ਤਪਾ ਤੋਂ ਤੇ ਪ੍ਰਵੀਨ ਗਰਗ ਪੱਤਰਕਾਰ, ਸਾਡੇ ਗੁਰਜੀਤ ਖੁੱਡੀ ਜੀ ਸੀਨੀਅਰ ਪੱਤਰਕਾਰ। ਅਸੀਂ ਗੁਰਦੁਆਰਾ ਸਾਹਿਬ ਨਤਮਸਤਕ ਹੋਣ ਆਏ ਹਾਂ। ਗੁਰਦੁਆਰਾ ਗੁਰਸਾਗਰ ਮਸਤੂਆਣਾ ਸਾਹਿਬ, ਸ਼੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ ਸਥਾਨ ਤੇ ਪਹੁੰਚੇ ਹਾਂ। ਤੁਹਾਨੂੰ ਅਸੀਂ ਦਰਬਾਰ ਸਾਹਿਬ ਦੇ ਵੀ ਦਰਸ਼ਨ ਕਰਵਾਵਾਂਗੇ। ਇਸ ਸਥਾਨ ਤੇ ਆ ਕੇ ਮਨ ਨੂੰ ਸ਼ਾਂਤੀ ਅਤੇ ਸਕੂਨ ਮਿਲਦਾ ਹੈ। ਅੱਜ ਮੈਂ ਵੀ ਪਹਿਲੀ ਵਾਰ ਇਸ ਸਥਾਨ ਤੇ ਆਇਆ, ਮਨ ਨੂੰ ਬੜੀ ਸ਼ਾਂਤੀ ਅਤੇ ਸਕੂਨ ਮਿਲਿਆ। ਵੱਡੀ ਗਿਣਤੀ ਵਿੱਚ ਸੰਗਤਾਂ ਦਰਬਾਰ ਸਾਹਿਬ ਵਿਖੇ ਨਤਮਸਤਕ ਹੋ ਕੇ ਪਰਿਵਾਰਾਂ ਦੀ ਸੁੱਖ ਸ਼ਾਂਤੀ, ਚੜ੍ਹਦੀ ਕਲਾ ਲਈ ਅਰਦਾਸ ਬੇਨਤੀਆਂ ਕਰਦੇ ਨੇ। ਆਓ ਤੁਹਾਨੂੰ ਦਰਬਾਰ ਸਾਹਿਬ ਦਾ ਵੀ ਦਰਸ਼ਨ ਕਰਵਾਉਂਦੇ ਹਾਂ। ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਗੁਰਦੁਆਰਾ ਗੁਰਸਾਗਰ ਸਾਹਿਬ ਸ਼੍ਰੀ ਮਸਤੂਆਣਾ ਸਾਹਿਬ, ਜਿੱਥੇ ਵੱਡੀ ਗਿਣਤੀ ਵਿੱਚ ਸੰਗਤ, ਸਕੂਲਾਂ ਦੇ ਬੱਚੇ ਦਰਸ਼ਨ ਦੀਦਾਰ ਕਰਨ ਲਈ ਪਹੁੰਚੇ ਨੇ। ਦਰਬਾਰ ਸਾਹਿਬ ਗੁਰਦੁਆਰਾ ਗੁਰਸਾਗਰ ਮਸਤੂਆਣਾ ਸਾਹਿਬ, ਸ਼੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ। ਤੁਹਾਨੂੰ ਦਰਬਾਰ ਸਾਹਿਬ ਦੇ ਵੀ ਦਰਸ਼ਨ ਕਰਵਾਉਂਦੇ ਆ। ਜੈ ਗੁਰਦੁਆਰਾ ਗੁਰਸਾਗਰ ਮਸਤੂਆਣਾ ਸਾਹਿਬ ਦਰਬਾਰ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ। ਬਹੁਤ ਹੀ ਰੂਹ ਖੁਸ਼ ਹੋ ਰਹੀ ਹੈ। ਗੁਰਦੁਆਰਾ ਗੁਰਸਾਗਰ ਸਾਹਿਬ ਮਸਤੂਆਣਾ ਦਾ ਤੁਹਾਨੂੰ ਦਰਬਾਰ ਸਾਹਿਬ ਦੇ ਦਰਸ਼ਨ ਕਰਵਾ ਰਹੇ ਹਾਂ, ਜਿੱਥੇ ਵੱਡੀ ਗਿਣਤੀ ਵਿੱਚ ਸ਼ਰਧਾਲੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਨਤਮਸਤਕ ਹੋ ਕੇ ਪਰਿਵਾਰਾਂ ਦੀ ਸੁੱਖ ਸ਼ਾਂਤੀ ਅਤੇ ਚੜ੍ਹਦੀ ਕਲਾ ਲਈ ਅਰਦਾਸ ਬੇਨਤੀਆਂ ਕਰਦੇ ਨੇ ਅਤੇ ਪਵਿੱਤਰ ਬਾਣੀ ਦਾ ਸਰਵਣ ਕਰਦੇ ਨੇ। ਇਸ ਥਾਂ ਤੇ ਆ ਕੇ ਮਨ ਨੂੰ ਬਹੁਤ ਹੀ ਸ਼ਾਂਤੀ ਅਤੇ ਸਕੂਨ ਮਿਲਦਾ ਹੈ। ਸਿਆਣੇ ਦੱਸਦੇ ਨੇ ਕਿ ਇਸ ਪਵਿੱਤਰ ਦਰਬਾਰ ਦੇ ਵਿੱਚ ਕੀਤੀ ਹੋਈ ਅਰਦਾਸ ਕਦੇ ਅਜਾਇਆ ਨਹੀਂ ਜਾਂਦੀ। ਸੋ ਸੱਚੇ ਮਨ ਨਾਲ ਆ ਕੇ ਦਰਬਾਰ ਸਾਹਿਬ ਵਿੱਚ ਸੱਚੇ ਮਨ ਨਾਲ ਇਸ ਸਥਾਨ ਤੇ ਅਰਦਾਸ ਬੇਨਤੀ ਕਰੋ। ਸਾਡਾ ਪੂਰਨ ਵਿਸ਼ਵਾਸ ਹੈ ਕਿ ਇਸ ਥਾਂ ਤੇ ਕੀਤੀ ਹੋਈ ਅਰਦਾਸ ਹਰ ਹਾਲ ਦੇ ਵਿੱਚ ਪੂਰੀ ਹੋਵੇਗੀ। ਬਾਹਰ। ਹਾਂਜੀ ਬਾਬਾ ਜੀ, ਆਪਣਾ ਗੁਰਦੁਆਰਾ ਗੁਰਸਾਗਰ ਮਸਤੂਆਣਾ ਸਾਹਿਬ ਦੇ ਇਤਿਹਾਸ ਬਾਰੇ ਜਾਣਕਾਰੀ ਦਿਓ।
ਮੈਂ ਗੁਰਦੁਆਰਾ ਗੁਰਸਾਗਰ ਮਸਤੂਆਣਾ ਦੇ ਮੁੱਖ ਗ੍ਰੰਥੀ ਭਾਈ ਸਾਹਿਬ ਸੁਖਦੇਵ ਸਿੰਘ, ਹੈੱਡ ਗ੍ਰੰਥੀ। ਤੇ ਮਸਤੂਆਣਾ ਮਹਾਂਪੁਰਖ 20ਵੀਂ ਸਦੀ ਦੇ ਮਹਾਨ ਸੰਤ, ਸੰਤ ਬਾਬਾ ਅਤਰ ਸਿੰਘ ਜੀ ਨੇ ਇਹ ਸਥਾਨ ਸਥਾਪਿਤ ਕੀਤਾ ਹੈ। ਤਕਰੀਬਨ 1898 ਵਿੱਚ ਸੰਤ ਮਹਾਰਾਜ ਮਸਤੂਆਣਾ ਸਾਹਿਬ ਆਏ ਤੇ 1901 ਦੇ ਵਿੱਚ ਦਰਬਾਰ ਸਾਹਿਬ ਦੀ ਸੰਤਾਂ ਨੇ ਨੀਂਹ ਰੱਖੀ ਤੇ ਦਰਬਾਰ ਸਾਹਿਬ ਸੰਪੂਰਨ ਕਰਕੇ ਸਰੋਵਰ ਦੀ ਸੇਵਾ ਕਰਵਾਈ। ਉਸ ਤੋਂ ਬਾਅਦ ਕਾਲਜ ਦੀ ਬਿਲਡਿੰਗ ਆ ਜਿਹੜੀ ਕਿਲੋਮੀਟਰ ਤੱਕ ਵਗ ਜਾਂਦੀ ਹੈ ਤਕਰੀਬਨ, ਬਹੁਤ ਵੱਡੀ ਬਿਲਡਿੰਗ ਹੈ ਇਹ। 1920 ਦੇ ਵਿੱਚ ਇਹ ਕੁੜੀਆਂ ਦਾ ਕਾਲਜ ਸਕੂਲ ਚਾਲੂ ਕਰਤਾ ਸੀ ਤੇ ਫਿਰ ਇਹ 1900 ਜਾ ਕੇ 65-66 ਦੇ ਵਿੱਚ ਡਿਗਰੀ ਕਾਲਜ ਬਣੇ ਤੇ ਉਸ ਤੋਂ ਬਾਅਦ B.Ed college, D pharmacy, B pharmacy, ਹੁਣ ਇੱਥੇ ਤਕਰੀਬਨ ਸਾਇੰਸ ਸੈਂਟਰ, ਕਈ ਸੰਸਥਾਵਾਂ ਚੱਲਦੀਆਂ ਨੇ। ਸੋ ਸੰਤ ਮਹਾਰਾਜ ਦੀ ਕਿਰਪਾ, ਦੇਸ਼ ਵਿਦੇਸ਼ਾਂ ਤੋਂ ਸੰਗਤ ਆ ਕੇ ਲੱਖਾਂ ਦੀ ਗਿਣਤੀ ਵਿੱਚ ਇੱਥੇ ਨਤਮਸਤਕ ਹੁੰਦੀ ਹੈ। ਇਹ ਇਸ ਸਥਾਨ ਦਾ ਇਸ ਇਤਿਹਾਸ ਹੈ।